ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ?
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ।
ਵਧੀਆ ਵੀਰੇ, ਨਾਂ ਦੱਸੀ।
ਨਾ ਵੀਰ ਜੀ, ਮੈਂ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਵੀਰੇ, ਤਾਂ
ਫੋਨ ਨੰਬਰ ਭਾਜੀ ਹੈਗਾ ਪੰਜ ਸੱਤ ਜ਼ੀਰੋ ਪੰਜ ਪੰਜ ਇੱਕ ਇੱਕ ਅੱਠ ਇੱਕ ਚਾਰ ਜੀ।
ਠੀਕ, ਚੰਗੀਆਂ ਵੈੜਾਂ ਆਈਆਂ ਕੋਲੇ,
ਚੰਗੀਆਂ ਭਾਜੀ, ਅੱਜ ਵੀ ਭਾਅ ਛੋਟੇ ਛੋਟੇ ਦਸ ਹਜ਼ਾਰ ਰੁਪਏ ਤੋਂ ਵੈੜ ਚਾਲੂ ਕਰ ਦੇਣੀ ਆਪਾਂ ਅੱਜ।
ਕੀ ਬਾਤ ਹੈ ਜੀ, ਤੋਹਫੇ ਹੀ ਆ ਤਾਂ।
ਹਾਂਜੀ, ਤੋਹਫੇ ਤੋਹਫੇ ਭਾਜੀ ਅੱਜ।
ਠੀਕ ਹੈ ਵੀਰੇ, ਕਰੀਏ ਸ਼ੁਰੂ ਇਹਨਾਂ ਦਾ।
ਹਾਂਜੀ, ਇਹ ਭਾਜੀ ਦੂਜਾ ਸੂਆ ਵੈੜ ਸੂਈ ਜੋ, ਦੁੱਧ ਭਾਈ ਤੇਰਾਂ ਕਿਲੋ ਐ ਨੈਟ ਤਿਆਰ ਹੋਊ ਵੈੜ ਥੱਲੋਂ, ਬੱਚੇ ਤੋਂ ਬਿਨਾ ਭਾਜੀ ਮਹੀਨੇ ਤੋਂ ਅੰਦਰ ਦੇਣ ਹੋਏ ਸੂਈ ਨੂੰ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਥਣ ਥੁਣ ਵਿਖਾ ਦਿਓ ਭਾਜੀ, ਜਰਸੀ ਵੈੜ ਜੋ।
ਖੋਲੋ ਵੀਰ ਜੀ, ਤੋਰਾ ਵਿਖਾਈਏ।
ਹਾਂਜੀ
ਵੇਖੋ ਵੀਰੇ, ਚੈੱਕ ਕਰ ਲਿਓ, ਜਰਸੀ ਚ ਆ ਗਈ ਆ, ਵੱਡੇ ਪੱਲੇ ਚ ਆ। ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਿਓ, ਚੰਗਾ ਲੇਵਾ ਲੱਗਿਆ, ਥਣ ਥੁਣ ਵਧੀਆ ਲੱਗਿਆ।
ਬਾਈ ਭਾਈ ਚੋਣ ਬੜੀ ਪੋਲੀ, ਬਿਨਾ ਵੰਗੇ ਤੋਂ ਬਿਨਾ ਪਹਾੜੇ ਤੋਂ ਵੈੜ।
ਇਹ ਚੋਣ ਇੱਕ ਨੰਬਰ ਲੱਗੀ,
ਚੋਣ ਇੱਕ ਨੰਬਰ ਆ, ਵੇਖੋ ਇਦਾਂ ਹੀ ਥੱਲੇ ਬਹਿ ਜਾਓ ਭਾਵੇਂ ਜਿੱਦਾਂ ਮਰਜੀ।
ਸੀਸ ਲੱਗ ਆ ਗਈ ਹਨਾ ਜੀ।
ਆਹ ਵੇਖੋ, ਜਿੱਥੇ ਮਰਜੀ ਭਾਜੀ ਬਹਿ ਜਾਓ ਇਹ ਥੱਲੇ।
ਕੀ ਬਾਤ ਹੈ ਜੀ, ਠੀਕ ਹੈ ਜੀ, ਜਾਣ ਦਿਓ। ਵੇਖੋ ਵੀਰਿਓ, ਚੰਗੀ ਵੈੜ ਆ, ਸੀਸ ਲੱਗ ਆ, ਲੇਵਾ ਲੂਵਾ ਵੀ ਚੰਗਾ ਘੈਂਟ ਆ,
ਬਾਕੀ ਵੀਰ ਜੀ ਆਪਾਂ ਛੋਟੇ ਜਿਹੇ ਮੁੱਲ 'ਚ ਦੇ ਦੇਣੀ ਆਪਾਂ, ਰੇਟ ਤੁਹਾਨੂੰ ਬੜਾ ਜਾਇਜ਼ ਹੀ ਹੁੰਦਾ ਵਾ।
ਜਾਇਜ਼ ਹੀ ਜਾਣ ਦਿਓ ਹਨਾ।
ਹਾਂਜੀ,
ਚੁਆ ਚੁਆ ਇੱਕ ਨੰਬਰ ਵੀਰ।
ਮੈਂ ਨਾ ਭਾਜੀ ਰੂੰ ਵਰਗਾ ਪੋਲਾ ਚਵਾ ਲੱਗਾ ਹੋਊ ਵੈੜ ਨੂੰ, ਥੱਲੇ ਵਾਲ ਵਿਖਾ ਦਿਓ।
ਠੀਕ ਹੈ ਵੀਰ, ਠੀਕ ਹੈ।
ਹਾਂਜੀ,
ਤੇ ਵੀਰ ਜੀ ਮੁੱਲ
ਮੁੱਲ ਭਾਜੀ ਜੋ ਮੇਰੇ ਪੈਂਤੀ ਹਜ਼ਾਰ ਦੇ ਦਈਏ।
ਪੈਂਤੀ ਦੀ, ਚਲੋ ਕਰ ਦਿਓ ਮਾਨਤਨ ਵਿੱਚੋਂ
ਹਾਂਜੀ, ਬੱਤੀ ਹਜ਼ਾਰ ਦੀ ਭਾਜੀ ਦੇ ਦਾਂਗੇ,
ਪੂਰੇ ਤੀਹ ਦੀ, ਹਾਂ ਨਾ ਹਨਾ ਜੀ।
ਕਰ ਦਾਂਗੇ ਭਾਜੀ, ਕੋਈ ਨਹੀਂ ਮਾਨਤਾਨ।
ਕਿਆ ਬਾਤ ਹੈ।
ਹਾਂਜੀ
ਵੇਖੋ ਵੀਰੇ, ਉਹ ਰੇਟ ਜਾਇਜ਼ ਆ ਵੀਰ ਦਾ, ਲੇਵਾ ਲੂਵਾ ਐ ਚੰਗਾ ਪਟਾਕੇਦਾਰ ਆ, ਨਾੜਾ ਨੂੜਾ ਚੈੱਕ ਕਰ ਲਓ ਬਹਾਨੇ ਤੇ, ਚੰਗੀ ਕੁਆਲਿਟੀ ਆ।
ਹਾਂਜੀ ਹਾਂਜੀ।
ਹਾਂਜੀ ਵੀਰੇ, ਦੂਜੇ ਨੰਬਰ ਤੇ।
ਆ ਦੂਜਾ ਸੂਆ ਭਾਜੀ ਵੈੜ ਸੁਣੀ ਜੋ, ਦੁੱਧ ਤੇਰਾਂ ਚੌਦਾਂ ਕਿਲੋ ਵਾਲੀ ਭਾਜ ਅੱਜ ਭਾਜੀ ਮੁਫਤ ਦੇ ਰੇਟ ਆਪਾਂ ਦੇ ਦੇਣੀ ਆ।
ਹਾਂਜੀ
ਆਹ ਵੇਖੋ ਠੰਡੀ ਸੀਲ ਭਾਜੀ, ਇੱਧਰ ਦੇਖੋ।
ਠੀਕ ਹੈ ਜੀ।
ਜੇ ਦਿਨ ਭਾਜੀ ਹਫਤਾ ਲੈ ਜੂ ਵੱਛੀ, ਹਫਤਾ ਦਸ ਦਿਨ।
ਕਿੰਨਾ ਟਾਈਮ ਖੜਦੀ ਵੀਰੇ? ਹਫਤਾ ਲੈ ਜੂ ਹਨਾ।
ਹਾਂਜੀ, ਮੈਂ ਨਾ ਚਵਾ ਚੂ ਭਾਜੀ ਬਹੁਤ ਚੰਗਾ ਲੱਗਾ, ਆਖੋ ਥਾੜਾ ਜੇ ਲੇਵਾ ਭਰੂਗੀ ਵੀਰ ਜੀ ਵੈੜ।
ਥਾਂ ਥੋਣਾ ਇਹ ਚੰਗਾ ਨੋਕ ਵਾਲਾ ਹੀ ਲੱਗਿਆ ਹਨਾ। ਠੀਕ ਹੈ ਵੀਰੇ, ਲਵੋਗੇ ਹਨਾ ਜੀ।
ਹਾਂਜੀ ਹਾਂਜੀ।
ਤੋਰੋ। ਵੇਖੋ ਵੀਰੇ, ਉਹ ਚੰਗੇ ਰਿਕਾਰਡ ਵਾਲੀ ਵੀ ਦੱਸਦਾ, ਚੰਗਾ ਦੁੱਧ ਭਰਿਆ ਇਹਨੇ।
ਕ੍ਰਾਸ ਭਾਜੀ ਵੈੜ ਆ, ਕ੍ਰਾਸ ਬਰੀਡ। ਦੁੱਧ ਭਾਜੀ ਤੇਰਾਂ ਚੌਦਾਂ ਕਿਲੋ ਪਿਛਲੇ ਸੂਏ ਚ ਆਇਆ ਜੰਨੇ।
ਠੀਕ ਹੈ ਜੀ।
ਹਾਂਜੀ,
ਵੇਖੋ ਵੀਰੇ, ਲੇਵਾ ਲੂਵਾ ਚੈੱਕ ਕਰ ਲਓ, ਬਣੂਗੀ ਬਹੁਤ ਆ, ਇਹ ਦਿਨ ਖੜਦੀ ਵੀਰ ਨੇ ਦੱਸਿਆ, ਦਿਨ ਅਜੇ ਬਾਕੀ ਆ।
ਪੂਰੀ ਭਾਜੀ ਜਾਨ ਚ ਵੈੜ ਆ, ਪੂਰੀ ਜਾਨ ਚ ਵੈੜ ਆ, ਜਿੱਥੇ ਮਰਜੀ ਭਾਜੀ ਬੈਠੇ ਰਹੋ ਇਹ ਥੱਲੇ।
ਠੀਕ ਹੈ ਜੀ,
ਆਹ ਵੇਖੋ ਫੇਸ ਕੁਆਲਿਟੀ।
ਬਿਲਕੁਲ।
ਬਾਕੀ ਵੀਰਿਓ ਆ ਚੈੱਕ ਕਰ ਲਓ, ਨਾੜਾ ਨੂਣਾ ਦੁੱਧ ਵਾਲੀਆਂ, ਚੰਗੀ ਰਿਕਾਰਡ ਵਾਲੀ ਆ।
ਇਹ ਭਾਜੀ ਵੱਛੀ ਜਦੋਂ ਤਿਆਰ ਹੋਈ ਨਾ, ਵੱਛੀ ਪੂਰੇ ਪੈਂਤੀ ਹਜ਼ਾਰ ਦੀ ਵਿਕਣੀ ਆ। ਹੁਣ ਆਨੂੰ ਭਾਜੀ ਭਾਣਾ ਮਿਲੀ, ਭਾਣਾ ਆਪਾਂ ਦੇ ਦੇਣੀ ਆ।
ਬਿਲਕੁਲ ਬਿਲਕੁਲ, ਜਾਇਜ਼ ਹੀ ਜਾਣਦੇ ਹੋ ਵੀਰ ਜੀ ਹੁਣ, ਹਨਾ?
ਹਾਂਜੀ, ਇਹ ਦੇ ਦਈਏ ਵੀਰ ਜੀ ਅਠਾਈ ਹਜ਼ਾਰ ਦੀ।
ਹੋਰ ਕਰ ਦਿਓ ਜਾਇਜ਼ ਹੀ, ਮਾਨ ਤਾਨ ਕਰ ਦਿਓ ਵਿੱਚ
ਇਹ ਭਾਜੀ ਯੈਸ ਨੋ ਵੱਛੀ ਪੂਰੇ ਪੰਜੀ ਹਜ਼ਾਰ ਦੀ ਦਵਾਂਗੇ, ਕਦੇ ਮਿਲੂਗੀ ਨਾ ਵੈੜ ਭਾਜੀ ਇਹ।
ਪੰਜੀ ਹਜ਼ਾਰ। ਕੋਈ ਫੋਨ ਲਾਵੇ ਬਾਕੀ।
ਮਾਂ ਤਾਣ ਭਾਜੀ ਹੋ ਜਾਊਗਾ। ਬਾਕੀ ਵੈੜ ਵੇਖ ਲਓ ਪੂਰੀ ਥੱਬੇ ਲਾਓਗੀ ਵੈੜ।
ਕਿਆ ਬਾਤ ਹੈ ਜੀ, ਚੈੱਕ ਕਰ ਲਓ ਵੀਰ ਜੀ। ਐ ਵਦਰਾਂ ਵੁਦਰਾਂ ਕਾਫੀ ਆ, ਹਨਾ?
ਹਾਂਜੀ ਹਾਂਜੀ, ਰੰਗ ਬਾਜ ਵਾਲੀ ਵੈੜ ਜੋ।
ਠੀਕ ਹੈ ਜੀ, ਚੰਗੀ ਹੈ ਵੀਰੇ, ਨਾੜਾਂ ਨੂੜਾਂ ਚੰਗੀਆਂ ਨੇ, ਦੁੱਧ ਚੰਗਾ ਭਰੂਗੀ, ਲੇਵਾ ਵੀਰੇ ਚੰਗਾ ਮਾਰੂਗੀ ਇਹ।
ਹਾਂਜੀ ਚੰਗਾ। ਇਹਨੇ ਭਾਜੀ ਪੀਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਵੱਛੀ ਨੇ ਭਰਿਆ ਜੋ। ਥਾਣ ਥੁਣ ਵਿਖਾ ਦਿਓ, ਲੇਵਾ ਲੁਵਾ ਜੇ ਭਾਜੀ।
ਠੀਕ ਹੈ ਜੀ, ਇਹ ਵੀ ਗੱਭਣ ਆ ਗਈ।
ਹਫਤਾ ਲੈ ਜੂਗੀ ਭਾਜੀ ਵੈੜ, ਪੂਰੀ ਥੱਬੇ ਲਾ ਜੂ ਸਾਨੂੰ।
ਖੋਲੋ ਵੀਰ ਜੀ। ਵੇਖੋ ਵੀਰੇ, ਇਹ ਵੀ ਗੱਭਣ ਆ ਗਈ ਆ, ਇੱਕ ਹਫਤਾ ਵੀਰ ਕਹਿੰਦਾ ਬਾਕੀ ਆ। ਬਾਕੀ ਵੀਰੇ ਇਹ ਵੀ ਕੱਦ ਵਜਣ ਵਾਲੀ ਆ,
ਬਾਕੀ ਭਾਜੀ ਚਾਰੂ ਚੂਰੂ ਬਹੁਤ ਵੈੜਾਂ।
ਇਹ ਚਾਰੂ ਬਹੁਤ ਆ।
ਹਾਂਜੀ,
ਬਾਕੀ ਵੀਰੇ ਚੈੱਕ ਕਰ ਲਿਓ, ਲੇਵਾ ਲੂਆ ਚੈੱਕ ਕਰ ਲਓ, ਹਜੇ ਇੱਕ ਹਫਤਾ ਬਾਕੀ ਆ। ਆ ਵੀਰੇ ਬਹੁਤ ਬਣੂਗੀ ਫਿਰ ਤੇ।
ਮੈਂ ਨਾ ਭਾਈ ਥੱਬੇ ਲਾ ਜੂਗੀ ਵੈੜ ਤੇ।
ਬਿਲਕੁਲ ਸਾਰੀਆਂ ਵੱਧਰਾਂ ਕੱਢੂ, ਹਨਾ?
ਹਾਂਜੀ ਹਾਂਜੀ,
ਬਾਕੀ ਵੀਰੇ ਥਣ ਥੁਣ ਚੰਗਾ ਲੱਗਿਆ।
ਮੈਂ ਨਾ ਭਾਜੀ ਪਾਸ ਕੀਤੀ ਆ, ਰੂ ਵਰਗਾ ਪੋਲਾ ਚਵਾ ਕੇ ਤੇ ਭੂਰ ਨੀ ਗਏ ਛਟਾਂ ਨੀ, ਜਿੱਥੇ ਮਰਜ਼ੀ ਵੈੜ ਥੱਲੇ ਬਹਿ ਜਾਓ। ਹਾਂ ਵੇਖੋ ਥਣ ਥੁਣ ਭਾਜੀ।
ਠੀਕ ਹੈ ਵੀਰ ਜੀ, ਵੇਖੋ ਵੀਰੇ ਚੈੱਕ ਕਰੋ, ਥਣ ਕਿੱਡਾ ਘੈਂਟ ਲੱਗਿਆ, ਚਵਾਈ ਵਾਲਾ ਥਣ ਲੱਗਿਆ।
ਹਾਂਜੀ, ਅਜੇ ਤੇ ਭਾਜੀ ਪਸਮਿਆ ਬਹਾਨਾ ਵੱਛੀ ਦਾ ਥਣ।
ਠੀਕ ਹੈ ਜੀ।
ਹਾਂਜੀ, ਆ ਭਾਜੀ ਪਲੀਆਂ ਜੁੜੀਆਂ ਵੈੜਾਂ ਜਾਂਚ ਪੂਰੀਆਂ।
ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਹੀ ਕਰ ਦੇਣਾ ਆਪਾਂ।
ਜਾਇਜ਼ ਹੀ ਜਾਣ ਦਿਓ।
ਮੁੱਲ ਭਾਜੀ ਪੰਤਾਲੀ ਹਜ਼ਾਰ ਕਰਦੇ, ਬਤਾਲੀ ਹਜ਼ਾਰ ਦੀ ਦੇ ਦਈਏ।
ਬਤਾਲੀ ਦੀ?
ਹਾਂਜੀ, ਜਾਇਜ਼ ਕੀਤਾ ਜੀ ਭਾਜੀ।
ਠੀਕ ਆ, ਪੂਰੇ ਚਾਲੀ ਦੀ ਵੀਰੇ ਜਾਣਦੇ। ਹਾਂ ਨਹੀਂ
ਹਜ਼ਾਰ ਭਾਜੀ ਛੋੜ ਯਸ ਨੂੰ ਦਵਾਂ ਉਨਤਾਲੀ ਹਜ਼ਾਰ ਦੀ।
ਚਾਲੀ ਚੋਂ। ਕਿਆ ਬਾਤ ਹੈ ਜੀ, ਚੈੱਕ ਕਰ ਲਓ ਵੀਰੇ, ਵਦਰਾ ਵੁਦਰਾ ਵਾਨੇ ਦੇ ਚੰਗੀ ਬਣੂਗੀ, ਚੰਗੇ ਰਿਕਾਰਡ ਵਾਲੀ ਆ।
ਵੇਖੋ ਵੱਛੀ ਭਾਜੀ, ਮੈਂ ਨਾ ਭਾਜੀ ਪੂਰੀ
ਥਣ ਥੁਣ ਚੰਗਾ ਲੱਗਿਆ, ਚਵਾਈ ਵਾਲਾ ਥਣ ਲੱਗਿਆ।
ਪੂਰੀ ਤੂੰ ਨੂੰ ਲੱਗੂਗੀ ਭਾਜੀ ਵੈੜ।
ਕਿਆ ਬਾਤ ਹੈ, ਬਹੁਤ ਵਧੀਆ ਬਣੂ ਵੀਰੇ, ਹਨਾ?
ਹਾਂਜੀ ਹਾਂਜੀ,
ਚੰਗੇ ਰਿਕਾਰਡ ਵਾਲੀ ਆ। ਇਹ ਕੋਈ ਫੋਨ ਲਾਵੇ ਮਾਂ ਤਨ ਹੋ ਜੂ, ਹਨਾ? ਹੋਰ ਠੀਕ ਹੈ ਵੀਰੇ।
ਕਰਦਾ ਕਰਦਾ ਭਾਜੀ ਮੌਕੇ ਤੇ ਮਾਨ ਤਾਨ।
ਹਾਂਜੀ, ਇਹਦੇ ਬਾਰੇ ਦੱਸਿਓ।
ਹਾਂਜੀ, ਇਹਨੂੰ ਭਾਜੀ ਡੇਢ ਦੋ ਮਹੀਨੇ ਹੋ ਗਏ ਗਾਂ ਬਣੀ ਦਾ, ਆਪਾਂ ਤੋਕੜਾਂ ਦੇ ਭਾਅ ਵੈੜ ਦੇ ਦੇਣੀ ਆ।
ਆ ਤੋਕੜ ਕਰਕੇ ਦੇਣੀ ਆ, ਹਨਾ?
ਦੁੱਧ ਭਾਜੀ ਕੰਡੇ ਵਾਲਾ ਪੂਰਾ ਪੰਜ ਕਿਲੋ ਹੋਏ ਇੱਥੇ ਤਿਆਰ।
ਠੀਕ ਹੈ ਜੀ, ਵੇਖੋ ਵੀਰੇ ਚੈੱਕ ਕਰ ਲਿਓ, ਪੰਜ ਲੀਟਰ ਦੁੱਧ ਆ।
ਹਾਂਜੀ,
ਬਾਕੀ ਰੇਟ ਵੀਰ ਕਹਿੰਦਾ ਇਹਦਾ ਜਾਇਜ਼ ਹੀ ਹੋ ਜੂ।
ਰੇਟ ਜਾਇਜ਼ ਹੀ ਜਾਇਜ਼ ਹੀ ਭਾਜੀ ਕਰਨਾ ਹੈਗਾ। ਪੂਰਾ ਉੱਥੇ ਜਾਣਾ
ਥੋੜਾ ਜਿਹਾ ਨਾ ਕੰਬਰ ਦੀ ਆ, ਕਾਲਾ ਕਾਲਾ ਪੈਂਦਾ ਪਿੱਛੋਂ, ਹਨਾ?
ਨਾ ਭਾਜੀ ਮਹੀਂ ਦੱਸਦਾ ਹੈ।
ਲੈ ਘੁਮਾ ਲਓ, ਘੁਮਾ ਲਓ, ਕੋਈ ਨਾ ਲੈ ਆਓ, ਲੈ।
ਬਾਕੀ ਭਾਜੀ ਚੋਣ ਚਾਣੇ ਵੀ ਬੜੀ ਠੰਡੀ ਜੇ ਵੈੜ।
ਠੀਕ ਹੈ ਜੀ,
ਹਾਂਜੀ,
ਵੇਖੋ ਵੀਰੋ, ਥਣ ਥੁਣ ਚੈੱਕ ਕਰ ਲਿਓ, ਐ ਚੰਗਾ ਥਣ ਲੱਗਿਆ,
ਬਾਕੀ ਭਾਜੀ ਹੈ ਇਦਾਂ ਹੀ ਠੰਡੀ ਸੀਲ ਆ, ਵੇਖੋ ਜਿੱਥੇ ਮਰਜ਼ੀ ਬਹਿ ਜਾਓ।
ਇਹ ਹੈ ਸਲਾਗਾ।
ਆਹ ਵੇਖੋ ਜਿੱਦਾਂ ਮਰਜ਼ੀ,
ਠੀਕ ਹੈ, ਵੈ ਥੋੜਾ ਨਾ ਡਰਦਾ ਪਸ਼ੂ ਕਹਿੰਦਾ ਉੱਪਰੇ ਥਾਂ ਜਾ ਕੇ, ਬਾਕੀ ਹੈ ਸੀ ਸਲਾਗਾ ਹਨਾ ਜੀ।
ਡਰਦੀ ਡਰਦੀ ਭਾਜੀ ਬੈਠ ਥੋੜੀ ਜੀ। ਹਾਂਜੀ, ਲੇਵਾ ਲੂਆ ਵਿਖਾ ਦਿਓ ਭਾਜੀ ਇਹਦਾ। ਆਹ
ਵੇਖੋ ਵੀਰੇ, ਚੈੱਕ ਕਰ ਲਿਓ।
ਹਾਂਜੀ, ਇਹ ਭਾਜੀ ਆਪਾਂ ਛੋਟੇ ਜਿਹੇ ਰੇਟ 'ਚ ਦੇ ਦੇਣੀ ਵੈੜ, ਬਾਰਾਂ ਹਜ਼ਾਰ ਦੀ ਭਾਜੀ ਦੇ ਦਈਏ।
ਠੀਕ ਹੈ ਜੀ। ਜੈ ਜੀ ਆਂਦੇ ਵੀਰ ਜੀ, ਇਹ ਵੀ ਬਾਰਾਂ ਦੀ।
ਹਾਂਜੀ,
ਠੀਕ ਹੈ ਵੀਰੇ, ਜੈ ਜੀ ਆ, ਕਰ ਦਿਓ ਛੋਟ ਛਾੜ ਵਿੱਚੋਂ
ਦੋ ਹਜ਼ਾਰ ਬਾਈ ਛੋਟ, ਪੂਰੇ ਦਸ ਹਜ਼ਾਰ ਦੀ ਵੈੜ ਕਰਦਾ ਭਾਜੀ ਮਾਨਤਾਨ।
ਪੂਰੇ ਦਸ ਦੀ, ਬਾਕੀ ਕੋਈ ਫੋਨ ਲਾ ਲੇ। ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਅਵਸ਼ੀ ਵਾਲੇ ਭਾਈ ਦੁੱਧ ਹੋਊਗਾ ਅੱਠ ਕਿਲੋ, ਸੱਤ ਕਿਲੋ ਭਾਜੀ ਐ ਕੰਡੇ ਵਾਲਾ ਹੋਊਗਾ, ਪਿਓਰ ਦੋ ਦੰਦ ਵੱਛੀ ਜੋ।
ਅੱਠ ਲੀਟਰ। ਹਾਂਜੀ, ਦੋ ਦੰਦ ਵੀਰਿਓ ਵੈੜ ਆ ਗਈ ਆ, ਚੈੱਕ ਕਰ ਲਿਓ, ਬੋਦੀ ਵਾਲੀ ਵੈੜ ਆ, ਚੰਗੀ ਕੁਆਲਿਟੀ ਦੀ ਵੈੜ ਆ ਗਈ ਵੀਰਿਓ,
ਹਾਂਜੀ, ਮੈਂ ਨਾ ਭਾਜੀ ਇਹ ਜਿੰਨੇ ਚ ਆਪਾਂ ਦੇ ਦੇਣੀ ਇਹਨੇ ਚ ਅਫਸਰ ਵੱਛੀ ਆਉਂਦੀ ਆ।
ਜਾਇਜ਼ ਹੀ ਜਾਣ ਦਿਓ ਹਨਾ।
ਹਾਂਜੀ,
ਵੇਖੋ ਵੀਰਿਓ, ਦੋ ਦੰਦ ਵੈੜ ਆ, ਐਨ ਲੇਵਾ ਲੂਵਾ ਚੈੱਕ ਕਰ ਲਓ, ਥਣ ਥੁਣ ਚੰਗਾ ਲੱਗਿਆ ਵੀਰਿਓ।
ਮੈਂ ਨਾ ਚੋਣ ਵੀ ਭਾਜੀ ਠੰਡੀ ਸੀਲ, ਬਿਨਾ ਮੰਗੇ ਤੋਂ ਬਿਨਾ ਪਹਾੜੇ ਤੋਂ।
ਬਾਕੀ ਵੀਰੇ ਨਵਾਂ ਪਸ਼ੂ ਆ ਹਨਾ, ਦੋ ਦੰਦ ਆ, ਕੋਈ ਦੋ ਚਾਰ ਸੂਏ ਚੋਲੂ।
ਹਾਂ, ਜਿੱਥੇ ਮਰਜੀ ਜਿੱਥੇ ਮਰਜੀ ਬੈਠੇ ਰਹੋ। ਹਾਂਜੀ ਹਾਂਜੀ, ਦੁੱਧ ਭਾਜੀ ਅੱਠ ਕਿਲੋ ਸੱਤ ਕਿਲੋ ਆ ਪੱਕਾ ਤੇ ਮੁੰਨੇ।
ਠੀਕ ਹੈ, ਹੁਣ ਕਿੰਨਾ ਦੁੱਧ ਦੱਸਿਆ? ਠੀਕ ਹੈ ਵੀਰੇ,
ਹਾਂਜੀ, ਇਹ ਭਾਜੀ ਕੱਚੇ ਥਾਂ ਤੇ ਖੁਸ਼ ਹੁੰਦੀਆਂ ਵੈੜਾਂ।
ਬਿਲਕੁਲ ਬਿਲਕੁਲ।
ਹਾਂਜੀ,
ਵੇਖੋ ਵੀਰੇ, ਬੋਦੀ ਵਾਲੀ ਵੈੜ ਆ, ਚੰਗੀ ਸ਼ਕੀਨ ਆ, ਦੋ ਦੰਦ ਵੈੜ ਆ ਗਈ ਆ, ਐਨ ਥਣ ਥੁਣ ਚੰਗਾ ਕੁਆਲਿਟੀ ਵਾਲਾ ਲੱਗਿਆ।
ਪਿਓਰ ਭਾਜੀ ਦੋ ਦੰਦ ਹੋ ਗਈ, ਖੀਰੀ ਤੇ ਦੋਂਦੀ ਹੁੰਦੀ ਜੋ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਤੇ ਵੀਰ ਜੀ ਇਹਦਾ ਮੁੱਲ?
ਇਹ ਭਾਜੀ ਜਿੰਨੇ ਦੇ ਦੇਣੀ ਇੰਨੇ ਦੀ ਅਫਸਰ ਵੱਛੀ ਆਉਂਦੀ ਆ।
ਹਾਂਜੀ,
ਅਠਾਰਾਂ ਹਜ਼ਾਰ ਦੀ ਭਾਜੀ ਦੇ ਦਈਏ,
ਜਾਣ ਦਿਓ, ਜਾਇਜ਼ ਹੀ ਜਾਣ ਦਿਓ ਹਨਾ।
ਦੋ ਹਜ਼ਾਰ ਭਾਜੀ ਛੋੜ, ਪੂਰੇ ਸੋਲਾਂ ਹਜ਼ਾਰ ਦੀ।
ਸੋਲਾਂ ਹਜ਼ਾਰ ਦੀ,
ਮੌਕੇ ਤੇ ਭਾਜੀ ਮਾਨਤਾਨ ਹੋ ਜਾਊਗਾ।
ਕਿਆ ਬਾਤ ਹੈ। ਵੇਖੋ ਵੀਰੇ, ਫੋਨ ਲਾ ਲਿਓ, ਮਾਂ ਧਨ ਹੋ ਜੂ, ਥਣ ਥੁਣ ਲਾਗੇ ਤੋਂ ਚੈੱਕ ਕਰ ਲਓ, ਚੰਗੀ ਵੈੜ ਆ, ਦੋ ਦੰਦ ਆ, ਬੋਦੀ ਵਾਲੀ ਵੈੜ ਆ ਗਈ ਆ, ਕੋਈ ਵੀ ਚਲੋ ਸੇਵਾ ਕਰੂ ਵੀਰੇ, ਦੁੱਧ ਵਾਜੂ ਹਨਾ।
ਵੱਛੀ ਵੇਖ ਲਓ ਭਾਜੀ। ਹਾਂਜੀ ਹਾਂਜੀ, ਦੁੱਧ ਤੇ ਭਾਜੀ ਇਹਨੇ ਮਾਰਦੀ ਛਾਲਾਂ।
ਐ ਲੇਵਾ ਲੂਵਾ ਚੰਗਾ ਗੋਲ ਆ ਵੀਰੇ ਦਾ ਹਨਾ।
ਹਾਂਜੀ ਹਾਂਜੀ, ਬਾਕੀ ਭਾਜੀ ਸੋਇਆ ਸੋਇਆ ਮਾਲ ਹੈ, ਆਪਣੀ ਚੈੱਕ ਬਾਤ ਤਸੱਲੀ ਕਰਕੇ ਗੱਬਣ ਆਪਣੀ ਪਾਸ ਕਰਕੇ ਖੜੋ।
ਠੀਕ ਹੈ ਵੀਰੇ, ਬਿਲਕੁਲ ਬਿਲਕੁਲ ਜੀ।
ਪਿੰਡ ਪੁੰਗਾ ਭਾਜੀ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਫੋਨ ਨੰਬਰ ਹੈਗਾ ਪੰਝੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਜੀ।
ਠੀਕ ਹੈ ਵੀਰੇ। ਵੇਖੋ ਵੀਰਿਓ, ਚੰਗੀਆਂ ਵੈੜਾਂ ਨੇ, ਰੇਟ ਵੀਰ ਦੇ ਜਾਇਜ਼ ਆ, ਕੋਈ ਚੌਦਾਂ ਪੰਦਰਾਂ ਕੋਈ ਪੰਜੀ, ਨਿੱਕੇ ਨਿੱਕੇ ਵੀਰ ਨੇ ਰੇਟ ਕੀਤੇ ਆ। ਬਾਕੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ ਵੀਰੇ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚੋ, ਆਪਦੀ ਚਵਾਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰ ਲਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।